ਅੱਜ ਮਕਾਨ ਬਣਾ ਰਿਹਾ ਹਾਂ ਗੁਰਦੀਸ਼ ਸਿੰਘ ਕੀ ਕਹੋਗੇ ਦੰਦ ਦੰਸ ਸਤਿਗੁਰੂ ਤੇਰਾ ਹੀ ਆਸਰਾ ਮੈਂ ਗੁਰਜੀਤ ਸਿੰਘ ਨੰਗਲ ਕਲਾ ਤੋਂ ਬੋਲ ਰਿਹਾ ਹਾਂ ਜੋ ਕਿ ਅਸੀਂ ਬਲਾਕ ਦੇ ਸਾਰੇ ਪ੍ਰੇਮੀ ਰਲ ਕੇ ਜੋ ਸਾਡੇ ਸ਼ੈਨ ਸ਼ਾ ਜੀ ਨੇ ਸਿਖਾਇ ਦਿੱਤੀ ਹੈ ਕਿ ਕਿਸੇ ਗਰੀਬ ਦਾ ਮਕਾਨ ਬਣਾਉਣਾ ਕਿਸੇ ਗਰੀਬ ਲੜਕੀ ਦੀ ਸ਼ਾਦੀ ਕਰਾਉਣੀ ਔਰ ਬਿਮਾਰ ਦਾ ਇਲਾਜ ਕਰਾਉਣਾ ਸਾਡੇ ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ ਉਹਨਾਂ ਦੀ ਸਿੱਖਿਆ ਤੇ ਚੱਲਦੇ ਹੋਏ ਅਸੀਂ ਅੱਜ ਦਲੀਆਲੇ ਪਿੰਡਾਂ ਦੀ ਸਾਰੀ ਸਾਧ ਸੰਗਤ ਨੰਗਲ ਕਲਾ ਬਲਾਕ ਦੀ ਨਾਲ ਮਿਲ ਕੇ ਮਕਾਨ ਬਣਾ ਰਹੇ ਹਾਂ ਜੋ ਕਿ ਕਿਸੇ ਗਰੀਬ ਦਾ ਭਲਾ ਹੋਵੇ ਇਹੀ ਸਾਨੂੰ ਗੁਰੂ ਵੱਲੋਂ ਸਿੱਖਿਆ ਦਿੱਤੀ ਜਾਂਦੀ ਹੈ ਧੰਨ ਧੰਨ ਸਤਿਗੁਰੂ ਤੇਰਾ ਹੀ ਸਤਿਗੁਰੂ ਹਾਂਜੀ ਮਕਾਨ ਬਣਾ ਰਹੇ ਹਾਂ ਕੀ ਕਹਾਂਗੇ ਭਗਵੰਤ ਸਿੰਘ ਦੋਇ ਵਾਲੀ ਪ੍ਰਧਾਨ ਜਣੀਆਂ ਲਖਵਾ ਮੀਤ ਪ੍ਰਧਾਨਾ ਅਸੀਂ ਜਿਹੜਾ ਡੇਰੇ ਦੀ ਮੈਦਾਨ ਨਾਲ ਸਾਰਾ ਇੱਥੇ ਜਿਹੜਾ ਗਰੀਬ ਦਾ ਮਕਾਨ ਬਣਾ ਰਹੇ ਹਾਂ ਉਹਨਾਂ ਦੇ ਮਾਂ ਤੇ ਧੀ ਦੋਹੀ ਨੇ ਇਸ ਕਰਕੇ ਅਸੀਂ ਵੱਧ ਸੰਗਤ ਨੇ ਆ ਵੀ ਸਹਿਯੋਗ ਨਾਲ ਮਕਾਨ ਬਣਾਉਂਦੀ। ਸਾਹ ਜਣਾ ਰਹੀ ਚੀਜ਼ ਹੈ। ਇਹ ਜਿਹੜਾ ਮਕਾਨ ਬਣਾ ਰਹੇ ਹਾਂ ਵਿਧਵਾ ਮਾਤਾ ਇਹਦੇ ਘਰ ਵਾਲਾ ਕੀ ਕੰਮ ਕਰਦਾ ਹੈ? ਇਹਦੇ ਘਰ ਵਾਲਾ ਦਿਹਾੜੀ ਕਰਦਾ ਸੀ ਜਿਵੇਂ ਬਜ਼ੁਰਗ ਸੀ ਸਰਜੀਤ ਸਿੰਘ। ਉਹਨਾਂ ਦਾ ਦੋ ਸਾਲੇ ਤੋਂ ਪਹਿਲਾਂ ਐਕਸੀਡੈਂਟ ਹੋ ਕੇ ਮੌਤ ਹੋ ਗਈ ਸੀ। ਤੇ ਉਸ ਕਰਕੇ ਦੋਨੇ ਮਾਮਾਤਾਂ ਇੱਕ ਸੱਪੜ ਦੇ ਤਲੇ ਰਹਿੰਦੀਆਂ ਸੀਗੀਆਂ। ਉਸ ਕਰਕੇ ਚਲੋ ਕਈ ਵਾਰਾਂ ਪ੍ਰਦਰਸ਼ਨ ਪੰਚਾਇਤ ਨੂੰ ਵੀ ਬੇਨਤੀ ਕੀਤੀ ਪਰ ਕੋਈ ਈਲਾਣਾ ਹੋਇਆ ਅਕਸਰ ਜਦੋਂ ਅੰਤ ਵਿੱਚ ਇਹ ਡੇਰਾ ਪ੍ਰੀਮੀਆ ਕੋਈ ਜੋ ਇਹਨਾਂ ਨੇ ਹਮਾਇਤ ਕੀਤੀ ਤਾਂ ਉਹ ਸਾਰਾ ਉਹਨਾਂ ਨੇ ਇਹਦੀ ਅਰਜ਼ੀ ਸੁਣ ਕੇ ਮਕਾਨ ਪਾਉਣ ਦੀ ਮਦਦ ਕੀਤੀ ਆ ਮਕਾਨ ਬਣਾਇਆ ਮਾਤਾ ਜੀ ਕੀ ਕਹੋਗੇ ਧੰਨ ਧੰਨ ਸਤਿਗੁਰੂ ਤੇ ਜੀ ਵਿਧਵਾ ਭੈਣ ਸੀ ਉਸਦੇ ਕੋਈ ਵਾਲੀ ਵਰਸ ਨਹੀਂ ਹੈਗਾ ਤੇ ਕੋਈ ਕਹ ਲੇਗਾ ਧੀਆ ਧੀਆ ਨੇ ਮਕਾਨ ਦਾ ਮਕਾਨ ਡਿੱ ਗਿਆ ਪਿਆ ਸੀ ਅਸੀਂ ਅਫਸਾਦਾ ਅਸੀਂ ਸਾਰੇ ਸਾਧ ਸੰਗਤ ਨਾਲ ਰਲ ਮਿਲ ਕੇ ਨੰਗਲ ਬਲਾਕ ਉਹਦਾ ਘਰ ਮਕਾਨ ਬਣਾ ਕੇ ਦੇ ਰਹੇ ਹਾਂ ਸਤਿਗੁਰੂ ਨੇ ਜੋ ਸਾਨੂੰ ਸਿਖਿਆ ਦਿੱਤੀ ਏ ਅਸੀਂ ਉਹ ਤੇ ਮਾਲਕ ਦੇ ਬਚਨਾਂ ਤੇ ਬੁੱਲ ਚੜਾਈ ਆ 8 ਵਜੇ ਤੋਂ ਨਿਉ ਕਰਕੇ ਸ਼ਾਮ ਨੂੰ ਦਲੇ ਤੱਕ ਕੰਮ ਨਿਕਾ ਮਕਾਨ ਤੇਰੀਆਂ ਕਰਦੇ ਸਾਰੀ ਸਾਧ ਸੰਗਤ ਨਾਲ ਅਸੀਂ ਰਲ ਮਿਲ ਕੇ ਪਰੇ ਪਿਆਰ ਦੇ ਨਾਲ ਸਮਾਪਤ ਮਕਾਨ ਬਣਾ ਰਿਹਾ ਕੀ ਨਾਂ ਤੇ ਕਿਹੜਾ ਪਿੰਡ ਆ ਭਾਈ ਦੋਤਾ ਸਾਡਾ ਪਿੰਡ ਦਲੀ ਵਾਲੀ ਹੈ ਜੀ ਮੇਰਾ ਨਾਮ ਸੱਜੀਤ ਹੈ ਜੀ ਮੇਰੇ ਵੀਰ ਪ੍ਰੇਮੀਆਂ ਦਾ ਧੰਨਵਾਦ ਆ ਮੇਰਾ ਜਿਨ੍ਹਾਂ ਨੇ ਮਦਦ ਕੀਤੀ ਹੈ ਤੇ ਮੇਰਾ ਪਿਤਾ ਜੀ ਪਿੱਛੇ ਗੁਜ਼ਰ ਗਿਆ ਸੀਗਾ ਵੀ ਅਸੀਂ ਮਾਵਾਂ ਤਿੰਨੇ ਰਹਿੰਦੇ ਸੀ ਕਰੇ ਕੋਈ ਕਮਾਈ ਵਾਲਾ ਹੈ ਨਹੀਂ ਸੀ ਹਮ ਧੰਨਵਾਦ ਆ ਧੰਨਵਾਦ ਆ ਮੇਰੇ ਸੱਚੇ ਗੁਰੂ ਦੇ ਜਿਨ੍ਹਾਂ ਨੇ ਮੇਰੇ ਵੀ ਇੰਨੀ ਮਦਦ ਕੀਤੀ ਹੈ ਪ੍ਰੇਮੀ ਕੀ ਬਣਾ ਰਹੇ ਨੇ ਮਕਾਨ ਕੀ ਕੀ ਬਣਾ ਮਕਾਨ ਬਣਾ ਰਹੇ ਆ ਜੀ ਕੀ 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 ਬਣਾ ਰਹੇ ਨੇ ਰਸੋਈ ਤੋ ਕਾਮਰੇ ਜੀ ਸਾਰਾ ਇਹਨਾਂ ਨੇ ਕੀਤਾ ਹੂੰ ਤੁਹਾਡੇ ਫਾਦਰ ਸਾਹਿਬ ਦੀ ਕੀ ਕਾਰਨ ਡੈਥ ਹੋ ਗਈ ਸੀ ਜੀ ਉਹਦਾ ਇਨਸੀਡੈਂਟ ਹੋ ਗਿਆ ਸੀ ਕਿਸੇ ਦੇ ਨਾਲ ਚੜ ਗਏ ਸੀ ਮੋਟਰਸਾਈਕਲ ਤੇ ਹੂੰ ਪਿਲਸਨ ਲਾਈਨ ਜਾਂਦਾ ਸੀ ਬਹਿਣੀ ਵਾਲ ਤੇ ਉਹ ਉੱਥੇ ਡਿੱਗ ਪਈ ਜਿੱਕੇ ਉਹਦੀ ਟੂਹੀ ਟੁੱਟ ਗਈ ਸੀ ਤੇ ਕੰਗੋੜ ਸਾਰੀ ਵੀ ਕੋਈ ਉਹਨੂੰ ਦਿੱਕਤ ਪਈਗੀ ਉਹ ਬਸ ਦੋਨਾਂ ਦੇ ਵਿੱਚ ਵਿੱਚ ਮੁੱਕ ਗਈ ਫੋਰ ਕੀ ਭੈਣ ਭਾਈਆਂ ਤੁਸੀਂ ਅਸੀਂ ਤਿੰਨ ਭੈਣਾ ਭੈਣਾ ਜੀ ਅੱਛਾ ਜੀ ਹਾਂ ਬਾਕੀ ਬਹਿਣਾਂ ਜੀ ਮੈਂ ਤੇ ਮੇਰੀ ਬੀਬੀ ਕਰੇ ਅੱਛਾ ਜੀ ਮੁੰਡਿਆਂ ਦੇ ਖਾ ਮੈਂ ਹੀ ਰਹਿ ਗਈ ਸੀ ਜੀ ਸਾਡੇ ਘਰੇ ਵੀ ਕੋਈ ਹੈ ਹੀ ਨਹੀਂ ਸੀ ਅੱਛਾ ਜੀ ਹਾਂ ਤੁਸੀਂ ਇਹਦੇ ਲਈ ਫਿਰ ਕਿਹਨੂੰ ਕਿਹਾ ਸੀਗਾ ਮਕਾਨ ਬਸਤੇ ਮੈਂ ਵੀਰ ਪ੍ਰੇਮ ਨੂੰ ਕਿਹਾ ਸੀ ਅੱਛਾ ਜੀ ਬੀ ਮੇਰੀ ਮਦਦ ਕਰ ਰਹੀ ਕਿੰਨੇ ਦਿਨ ਪਹਿਲਾਂ ਕਿਹਾ ਸੀ ਮੈਂ ਬਸ 10 ਦਿਨ ਪਹਿਲੇ ਕਿਹਾ ਸੀ ਅੱਛਾ ਜੀ ਕੀ ਮਹਿਸੂਸ ਕਰਦੇ ਹੋ ਜੇ ਮਕਾਨ ਬਣਨ ਤੇ ਅਸੀਂ ਧੰਨਵਾਦ ਕਰਦੇ ਹਾਂ ਮਕਾਨ ਬਣਾ ਰਹੇ ਹਾਂ ਕਿ ਸਟੇਟਸ ਹੈ ਇਹਨਾਂ ਦਾ ਇਹਨਾਂ ਦੇ ਦੋ ਗੁਣੀਆਂ ਨੇ ਵਿਆਹਤੀਆਂ ਮਾਂ ਤੀ ਰਹਿ ਰਹੀਆਂ ਇਹਦੇ ਡੈਡੀ ਡੈਥ ਹੋ ਗਈ ਸੀ ਹਮ ਤਿੰਨ ਭੈਣ ਭੈਣਾ ਪੈਣਾ ਨਹੀਂ ਸੀ ਹਮ ਤੇ ਇਹ ਹੁਣ ਮਕਾਨ ਇਹਨਾਂ ਦਾ ਜਮਾ ਇਟਿਹਾ ਪਿਆ ਸਕਦਾ ਹਮ ਬੈਠਣ ਨੂੰ ਜਗ੍ਹਾ ਨਹੀਂ ਸੀਗੀ ਸੱਟ ਥੱਲੇ ਬੈਠੇ ਸੀਗੇ ਹਮ ਤੇ ਇਹਨਾਂ ਦਾ ਇਹ ਸਾਧ ਸੰਗਤ ਕੋਲ ਉਹਨਾਂ ਨੇ ਅਰਜ਼ੀ ਕੀਤੀ ਹਮ ਤਾਂ ਐਪਲੀਕੇਸ਼ਨ ਪਾਈ ਪਰਵਾਰ ਦੇ ਵਿੱਚ ਹਮ ਤਾਂ ਉੱਥੋਂ ਮਨਜ਼ੂਰ ਹੋਈ ਹਮ 85 ਮਹੀਨੇ ਡਿਊਟੀ ਲਈ ਉਹ ਦੇਖ ਕੇ ਤਾਂ ਫਿਰ ਇਹ ਮਨਜ਼ੂਰ ਹੋਣ ਤੋਂ ਤੱਕ ਅੱਜ ਇਹ ਕੰਮ ਜਿਹੜਾ ਇਹ ਸ਼ੁਰੂ ਕਰਤਾ ਕੀ ਬਣਾ ਰਹੇ ਆ ਮਕਾਨ ਦੇ ਵਿੱਚ ਆਪਾਂ ਜੀ ਦੋ ਤਾਂ ਕਮਰੇ ਬਣਾਉਣੇ ਆ ਇੱਕਰ ਸੋਈ ਹੈ ਹੂੰ ਇਹਨਾਂ ਦੀ ਅੱਜ 7 ਫਾਈਸ ਹੋ ਗਈ ਹੂੰ ਅੱਜ ਹੀ ਕੰਮ ਸਟਾਰਟ ਕੀਤਾ ਅੱਜ ਦਾ ਸਵੇਰ ਹੂੰ ਤੇ ਸ਼ਾਮ ਤੇ ਕਰ ਸੱਤ ਫਾਈਸ ਯਾਰ ਆਹ ਥੋੜੀ ਅੱਧੀ ਲੰਬਾ ਕਰ ਦੇ ਚੰਗਾ ਆ ਬਣਾ ਦੇ ਕਾਰੀਆਂ ਬਣਾ 7 ਬਣਨ ਦਾ ਇਸ ਤੋਂ ਇਲਾਵਾ ਯਾ

खाली बैठो नहीं यार खाली नहीं बैठे थे और ना कोई ने बीच में आके हम हो जाएगी मेंटल आईडिया आता है पता नहीं अबे ये तो सिर्फ मेडिकल आ रहे हैं ना

ਉਹ ਮਾਤਾ ਜਿਹੜੀ ਬੈਠੀ ਸੀ ਉਹ ਤਾਂ ਹੀ ਹੋ ਗਿਆ ਜੀ ਉਹ ਤਾਂ ਮਾਤਾ ਜੀ ਨੂੰ 40-42 ਸਾਲ ਹੋ ਗਏ ਨੇ ਹੂੰ ਉਹ ਇਕੱਲੀ ਸੀ ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ ਮਾਤਾ ਦੇ ਤਿੰਨ ਪੁੜੀਆਂ ਕੁੜੀਆਂ ਨੇ ਅੱਛਾ ਪਾਪਾ ਨਹੀਂ ਪਾਈ ਸਹੀ ਨਹੀਂ ਤਿੰਨ ਕੁੜੀਆਂ ਕੁੜਗੀਆਂ ਅੱਛਾ ਇਹ ਵਿਚਾਰੀ ਇਕੱਲੀ ਸੀ ਹੁਣ ਕੁੜੀਆਂ ਦੋ ਵਿਆਹ ਲਈਆਂ ਵਿਚਾਰੀਆਂ ਰੋਕ ਕੇ ਨੇ ਹੂੰ ਇਹ ਵਿਚਾਰੀ ਇਕੱਲੀ ਸੀ ਬਹੁਤ ਬਹੁਤ ਧੰਨਵਾਦ ਮੈਂ ਤਾਂ ਕਹਿੰਦਾ ਪ੍ਰੇਮੀਆਂ ਦੇ ਵਿਚਾਰਿਆਂ ਨੇ ਜੋ ਇਹਨਾਂ ਨੂੰ ਉਤਮ ਕਰਕੇ ਇਹ ਕਾਰ ਬਣਾ ਰਹੇ ਆ। ਇੱਧਰ ਦੇਖੋ ਮਕਾਨ 'ਚ ਕੀ ਕੀ ਬਣਾ ਰਹੇ ਆ ਆਪਾਂ ਹੁਣ। ਮਕਾਨ 'ਚ ਜੇ ਦੋ ਕਮਰੇ ਇੱਕ ਰਸੋਈ ਬਣਾ ਰਹੇ ਆ ਜੀ। ਅੱਛਾ ਜੀ। ਇਹ ਕਦੋਂ ਵਿੱਢਿਆ ਕੰਮ ਤੁਸੀਂ? ਇਹ ਅੱਜ ਹੀ ਵਿੱਢਿਆ ਜੀ। ਅੱਛਾ। ਸਵੇਰੇ? ਹਾਂ ਸਵੇਰੇ ਵਿੱਢਿਆ ਅੱਜ ਤੜਕੇ। ਹਾਂ ਜੀ। ਇੱਕ ਦਿਨ ਪਹਿਲਾਂ ਨਿਉਆ ਭਰੀਆਂ ਜੀ ਅੱਜ ਸਵੇਰ ਵਾਸਤੇ ਸ਼ੁਰੂ ਕਰਿਆ ਜੀ। ਅੱਛਾ। ਤੇ ਸ਼ਾਮ ਨੂੰ ਕਰ ਦਊ ਕੰਪਲੀਟ? ਹਾਂ ਜੀ ਸ਼ਾਮ ਤੱਕ ਸੱਤ ਪਾ ਦਾਂਗੇ। ਓਕੇ। ਭਾਈ ਜੀ ਕੀ ਨਾਂ ਤੇ ਕਿੱਥੇ ਮਕਾਨ ਬਣਾ ਰਹੇ ਹੋ ਸੀ ਹੈ ਹੈ ਕਿਟਕੜੀ ਹੈ ਜੀ 13700 740 ਦੋ ਲੋ ਅੱਛਾ ਜੀ ਮੈਂ ਧੰਨਵਾਦ ਕਰਦਾ ਮੈਂ ਤੋਂ ਭਾਈ ਦਾ ਮਾਪੇ ਦਾ ਪ੍ਰੇਮੀਆ ਭਾਈ ਦਾ ਧੰਨਵਾਦ ਕਰਦੇ ਆਂ ਜੀ ਬੁਜਾਰੀ ਮਾਤਾ ਅੱਲੀ ਸੀਗੇ ਇਹਦਾ ਭਾਈ ਵਾਪ ਵੀ ਗੁਜ਼ਰਿਆ ਹੋਇਆ ਭਾਈ ਵੀ ਨਹੀਂ ਹੈਗਾ ਹੂੰ ਤੇ ਧੰਨਵਾਦ ਆ ਪ੍ਰੇਮੀਆਂ ਦਾ ਜਿਹੜਾ ਬੁਜਾਰੇ ਨਾ ਹੁਣ ਤਮਗਾ ਕੇ ਸਰਕਾਰ ਪਾ ਰਹੇ ਹੈ ਤਾਂ ਸਾਡਾ ਵੀ ਸਾਇਦ ਹੋਊਗਾ ਪੰਚਾਇਤ ਦਾ ਅਸੀਂ ਤਾਂ ਹੀ ਇਸ ਕਰਕੇ ਕੰਮ ਤੇ ਲੱਗੇ ਹੋਏ ਹਾਂ ਤੇ ਮੇਰੇ ਘਰ ਵਾਲੀ ਨੂੰ ਜਿਹਦਾ ਮੈਂ ਤਨੇ ਮੈਂ ਲਿਖਾ ਸੀ ਨਾ ਕੀ ਨਾਂ ਤੁਹਾਡੇ ਘਰ ਵਾਲੀ ਦਾ ਬਿਆਨਤ ਕਹੋ ਅੱਛਾ ਅੱਛਾ ਕੀ ਲੋਕਾਂ ਨੂੰ ਕੀ ਸੰਦੇਸ਼ ਕੀ ਦਿਓਗੇ ਕੀ ਕਹੋਗੇ ਸੰਦੇਸ਼ ਤਾਂ ਇਹੀ ਦੇਵਾਂਗੇ ਜਿਵੇਂ ਬਹੁਤ ਬਹੁਤ ਧੰਨਵਾਦ ਆ ਪ੍ਰੇਮੀਆਂ ਦਾ ਬਜਾ ਦਾ ਵਾਹਾਂ ਵੀ ਇਹੇ ਕੰਮ ਕਰਦੇ ਰਹਿਣ ਵਧੀਆ ਗੱਲਾਂ ਹਾਂ ਜੇ ਗਰੀਬ ਦਾ ਔੜਾ ਸੱਟਿਆ ਜਾਵੇ ਵਿਚਾਰੇ ਬਿਣਾ ਘਰ ਤੋਂ ਬੈਠੇ ਜੀ ਹਮ ਬਸ ਆ ਗਈ ਕੰਮ ਨਹੀਂ ਆ ਗਿਆ ありがとうございます。